ਦੋਸਤੋ, ਤੰਦਰੁਸਤ ਸਰੀਰ ਜੇ ਹੋਵੇ ਤਾਂ ਚਿਹਰਾ ਵੀ ਚਮਕਦਾ ਹੀ ਹੈ, ਸਵਾਮੀ ਜੀ ਵਾਂਗੂ ਚਮਕਦਾ ਹੈ। ਚਿਹਰੇ ਤੇ ਲਾਲੀ ਹੈ ਨਾ ਤੇ ਰੌਣਕਾਂ ਹੁੰਦੀਆਂ। ਤੇ ਸਾਡੇ ਵਰਗੇ ਬੰਦੇ ਜਿਹੜੇ ਅੰਦਰੋਂ ਵੀ ਦੁਖੀ ਆ ਤੇ ਉਹ ਚਿਹਰੇ ਤੋਂ ਵੀ ਫਿਰ ਦੁਖੀ ਹੀ ਲੱਗਦੇ ਨੇ, ਕਿਉਂਕਿ ਜ਼ਿਆਦਾ ਦੁਨਿਆਵੀ ਹੋ ਜਾਂਦੇ ਆ ਤੇ ਮਨ ਦੀ ਇੱਛਾ 24 ਘੰਟੇ ਇਹੀ ਰਹਿੰਦੀ ਹੈ ਵੀ ਆਹ ਲੈ ਲਈਏ, ਉਹ ਲੈ ਲਈਏ, ਮਟੀਰੀਅਲਿਸਟਿਕ ਦੁਨੀਆ ਜਿਹੜੀ, ਤੇ ਸਰੀਰ ਦਾ ਧਿਆਨ ਵੀ ਨਹੀਂ ਰੱਖ ਪਾਉਂਦੇ।
ਜੀ ਜੀ ਜੀ
ਤੇ ਸਵਾਮੀ ਜੀ, ਅੱਜ ਤਾਂ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਮੰਡੀ ਹੈ
ਜੀ
ਉਹ ਬਿਊਟੀ ਦੀ ਹੈ।
ਹਾਂ, ਮੰਨਣਾ
ਬਿਊਟੀ ਦੀ ਮੰਡੀ ਹੈ, ਦੁਨੀਆ ਦੀ ਸਭ ਤੋਂ ਵੱਡੀ ਮੰਡੀ।
ਜੀ ਜੀ।
ਕਰੀਮ ਤੁਸੀਂ ਬੇਸ਼ੱਕ 50,000 ਰੁਪਏ ਦੀ ਲੈ ਲਓ, ਦੁਨੀਆ ਦੇ ਵਿੱਚ ਪਈ ਹੋਣੀ ਹੈ ਇਸ ਟਾਈਮ।
ਜੀ ਜੀ
ਆਪਾਂ ਸਿਰਫ ਗੱਲ ਕਰ ਰਹੇ ਹਾਂ, ਆਪਾਂ ਦੇਖੀ ਵੀ ਨਹੀਂ ਕਿਉਂਕਿ ਆਮ ਬੰਦੇ ਆ।
ਜੀ,
ਲੇਕਿਨ ਜਿਹੜੇ ਅਮੀਰ ਲੋਕ ਨੇ, ਚਿਹਰੇ ਨੂੰ ਅਰਬਾਂਪਤੀ ਲੋਕ ਨੇ, ਚਮਕਦਾ ਰੱਖਣ ਲਈ ਉਹ ਕਰੀਮਾਂ ਯੂਜ਼ ਕਰਦੇ ਨੇ।
ਜੀ।
ਔਰ ਸਭ ਤੋਂ ਵੱਡੀ ਤਰਾਸਦੀ ਜਿਹੜੀ ਹੈ, ਜਿਹੜੀ ਤੁਹਾਡੇ ਦਿਮਾਗ 'ਚ ਸ਼ਾਇਦ ਨਾ ਹੋਵੇ, ਕਿਉਂਕਿ ਅਸੀਂ 24 ਆਵਰਸ ਘੁੰਮਦੇ ਹਾਂ।
ਜੀ, ਜੀ।
ਅੱਜ ਲੁਧਿਆਣੇ ਆ ਇਸ ਟਾਈਮ, ਕੱਲ੍ਹ ਨੂੰ ਚੰਡੀਗੜ੍ਹ ਬੈਠੇ ਹਾਂ, ਦਿੱਲੀ ਬੈਠੇ ਹਾਂ।
ਜੀ।
30 ਤੋਂ 40% ਫੀਮੇਲ ਨੇ ਜਿਹੜੇ, ਉਹ ਮੇਕਅਪ ਇੰਨਾ ਕੁ ਲਾ ਕੇ ਰੱਖਦੇ ਨੇ ਕਿ ਜਦੋਂ ਉਹ ਘਰ ਜਾਂਦੇ ਨੇ ਸ਼ਾਇਦ ਸ਼ੀਸ਼ੇ 'ਚ ਆਪ ਹੀ ਨਾ ਪਛਾਣ ਪਾਣ ਕਿ ਮੈਂ ਹੀ ਆ ਇਹ, ਹੈ ਨਾ।
ਜੀ, ਜੀ,
ਤੇ ਕਈ ਵਾਰ ਮੈਂ ਦੇਖਦਾ ਕਈ ਮੇਕਅਪ ਦੀਆਂ ਵੀਡੀਓਜ਼ ਆਉਂਦੀਆਂ, ਜਦੋਂ ਇੱਕ 70 ਸਾਲ ਦੀ, 80 ਸਾਲ ਦੀ ਬਜ਼ੁਰਗ ਫੀਮੇਲ ਨੂੰ 16 ਸਾਲ ਦੀ ਬਣਾ ਦਿੱਤਾ ਜਾਂਦਾ ਹੈ, ਹੈ ਨਾ, ਮੇਕਅਪ ਦੇ ਨਾਲ।
ਜੀ, ਜੀ,
ਉਹ ਹੈ ਆਪਣੇ ਲਈ ਇੱਕ ਤਰਾਸਦੀ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ, ਪੁਰਾਣੇ ਲੋਕਾਂ ਦੇ ਵਿੱਚ ਜਿਹੜੇ ਚਿਹਰੇ ਦੀਆਂ ਰੌਣਕਾਂ ਸੀ, ਜਿਹੜਾ ਚਿਹਰੇ ਦਾ ਨੂਰ ਸੀ, ਜਿਹੜਾ ਚਿਹਰੇ ਤੇ ਇੱਕ ਪਿਆਰ ਝਲਕਦਾ ਸੀ, ਜਿਹੜਾ ਚਿਹਰੇ ਤੇ ਇੱਕ ਦੂਜੇ ਨਾਲ ਮਿਲਵਰਤਨ ਝਲਕਦਾ ਸੀ, ਉਹ ਸਭ ਗਾਇਬ ਹੋ ਗਿਆ
ਜੀ।
ਤੁਸੀਂ ਕੀ ਕਹੋਗੇ ਇਸ ਗੱਲ ਬਾਰੇ? ਤੁਸੀਂ ਵੀ ਦੁਨੀਆ ਦੇਖੀ ਹੈ ਤੇ ਅੱਜ ਵੀ ਦੇਖ ਰਹੇ ਹੋ ਕਿ ਇਹ ਇਸ ਮੇਰੀਆਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਬਿਲਕੁਲ 100% ਸੇਖੋਂ ਸਾਹਿਬ, ਤੁਹਾਡੀਆਂ ਗੱਲਾਂ ਦੇ ਵਿੱਚ ਇਹ ਸੱਚਾਈ ਆ। ਤੁਸੀਂ ਅੰਤ ਦੇ ਵਿੱਚ ਜੋ ਗੱਲ ਕਹੀ ਉਹ ਬੜੀ ਪਰਫੈਕਟ ਆ ਉਹ ਇਹ ਆ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਚਿਹਰਿਆਂ ਦੇ ਉੱਤੇ, ਮਾਈਆਂ ਦੇ ਖਾਸ ਕਰਕੇ ਬੀਬੀਆਂ ਦੇ ਚਿਹਰਿਆਂ ਦੇ ਗੱਲ੍ਹਾਂ ਦੇ ਉੱਤੇ ਇੱਕ ਲਾਲੀ ਝਲਕਦੀ ਹੁੰਦੀ ਸੀ।
ਜੀ। ਹਾਂਜੀ, ਜੀ।
ਉਹ ਕਰੀਮਾਂ ਨਾਲ ਨਹੀਂ ਸੀ, ਉਹ ਖੁਰਾਕ ਦੇ ਨਾਲ ਸੀ। ਇਸ ਲਈ ਦੁੱਧ ਮੱਖਣੀ ਸਾਡੇ ਚਿਹਰਿਆਂ ਦੀਆਂ ਰੌਣਕਾਂ ਨੇ, ਖੁਰਾਕ ਸਾਡੇ ਚਿਹਰਿਆਂ ਦੀਆਂ ਰੌਣਕਾਂ ਨੇ।
ਹਾਂ ਜੀ, ਹਾਂ
ਜਿੰਨਾ ਤੁਸੀਂ ਪ੍ਰੋਟੀਨ, ਵਿਟਾਮਿਨਸ ਸਮ ਕਰਕੇ ਜਿੰਨਾ ਸਰੀਰ ਨੂੰ ਲੋੜ ਆ ਤੁਸੀਂ ਲਾਓਗੇ ਤਾਂ ਤੁਹਾਨੂੰ ਕਿਸੇ ਕਰੀਮ ਦੀ ਲੋੜ।
ਜੀ, ਲੱਸੀ,
ਠੀਕ ਹੈ ਜੀ।
ਹਾਂ ਹਾਂ,
ਤੁਸੀਂ ਖੁਰਾਕ ਲਓ। ਮੇਰੀਆਂ ਸਾਰੀਆਂ ਭੈਣਾਂ ਨੂੰ ਇਹ ਮੇਰੀ ਬੇਨਤੀ ਆ ਕਿ ਤੁਸੀਂ ਹਜ਼ਾਰਾਂ ਰੁਪਏ ਦੀਆਂ ਕਰੀਮਾਂ ਜੋ ਵਰਤ ਰਹੇ ਆ, ਉਹਦੇ ਲਈ ਤੁਸੀਂ ਆਪਣੀ ਖੁਰਾਕ ਕੰਨੀ ਧਿਆਨ ਦਿਓ।
ਖੁਰਾਕ ਦੱਸੋ ਪੂਰੇ ਦਿਨ ਦੀ, ਇੱਕ ਫੀਮੇਲ ਤੇ ਮੇਲ ਜਿਹੜੇ ਨੇ ਅੱਜ ਦੇ ਟਾਈਮ 'ਚ, ਉਹਨਾਂ ਨੂੰ ਇੱਕ ਖੁਰਾਕ ਦੱਸੋ, ਦੇਸੀ ਬਿਲਕੁਲ ਹੀ ਨੁਸਖਾ ਖੁਰਾਕ ਦਾ।
ਦੇਖੋ ਜੀ ਜੀ, ਖੁਰਾਕ ਦਾ ਗੱਲ ਤੇ ਇਹ ਜੀ, ਸਾਨੂੰ ਜੋ ਕਲੋਰੀ ਚਾਹੀਦੀ ਆ ਦਿਨ ਦੇ ਵਿੱਚ ਉਹ 1600 ਚਾਹੀਦੀ ਆ।
ਜੀ।
ਹਰ ਇੱਕ ਆਦਮੀ ਦੀ ਅੱਜ ਦੇ ਜ਼ਮਾਨੇ ਦੇ ਵਿੱਚ 600, 700, 800।
ਜੀ।
ਇਸ ਲਈ ਸਾਨੂੰ ਬਿਮਾਰੀਆਂ ਵੀ ਇਸ ਲਈ ਲੱਗਦੀਆਂ ਨੇ ਵੀ ਪ੍ਰਤੀਰੋਧਕਤਾ ਜਿਹੜੀ ਸਾਡੀ ਸਰੀਰ ਦੀ ਉਹ ਸਹੀ ਨਹੀਂ ਹੈਗੀ।
ਜੀ।
ਇਸ ਲਈ ਸਵੇਰੇ ਉੱਠੋ, ਸੈਰ ਨੂੰ ਜਾਓ। ਪਹਿਲੀ ਗੱਲ ਤਾਂ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਨੁਕਤਾ ਦੱਸਣ ਲੱਗਿਆ ਚਿਹਰੇ ਦੇ ਲਈ ਤੇ ਬੀਪੀ ਹਾਈ ਦੇ ਲਈ, ਦੋਹਾਂ ਦੇ ਕੰਮ ਕਰਦਾ।
ਜੀ। ਜੀ।
ਤੁਸੀਂ 4 ਗਲਾਸ ਪਾਣੀ ਦੇ ਪੀ ਸਕਦੇ ਹੋ, ਪੀਓ।
ਜੀ।
3 ਪੀ ਸਕਦੇ ਹੋ, 3 ਪੀਓ। 2 ਪੀ ਸਕਦੇ ਹੋ, 2 ਪੀਓ।
ਕੋਸੇ ਕਿਵੇਂ?
ਸਿੱਧਾ ਹੀ ਪੀ ਕੇ ਤੁਸੀਂ ਕੀ ਕਰਨਾ ਹੈ, ਉਹਦਾ ਨਿਰਜਲੀਕਰਨ ਕਰਨਾ ਹੈ, ਬਾਹਰ ਕੱਢ ਦੇਣਾ, ਉਲਟੀ ਕਰ ਦੇਣੀ ਹੈ ਤੁਹਾਡਾ।
ਸਿੱਧੇ ਅੱਛਾ, ਉਂਗਲਾਂ ਉਂਗਲਾਂ ਜਿਹੀਆਂ ਮਾਰ ਕੇ।
ਹਾਂਜੀ, ਤੁਹਾਡਾ ਪੇਟ ਸਾਫ਼ ਹੋਇਆ, ਜਿੰਨਾ ਵੀ ਸਿਸਟਮ ਸੀ ਤੁਹਾਡਾ ਬਾਹਰ ਨਿਕਲਿਆ।
ਹਾਂ।
ਪਹਿਲਾ ਫਾਇਦਾ ਇਹਦਾ ਇਹ ਹੋਊਗਾ ਕਿ ਤੁਹਾਡਾ ਬੀਪੀ ਹਾਈ ਨਹੀਂ ਹੋਊਗਾ।
ਜੀ।
ਬੀਪੀ ਦੀ ਤੁਹਾਡੀ ਗੋਲੀ ਛੁੱਟ ਜੂਗੀ 5 ਜਾਂ 7 ਦਿਨਾਂ 'ਚ।
ਅੱਛਾ
ਜੀ, ਉਹਦਾ ਕਾਰਨ ਸੁਣੋ ਕੀ ਹੈ,
ਦੋਸਤੋ, ਹਿਲਾ ਕੇ ਰੱਖਤਾ ਸਵਾਮੀ ਜੀ ਨੇ ਸਮਾਜ ਨੂੰ।
ਸੁਣੋ ਕੀ ਹੈ। ਸਾਰਿਆਂ ਨੂੰ ਪਤਾ ਹੈ ਜਦੋਂ ਸਾਨੂੰ ਉਲਟੀਆਂ ਜਾਂ ਟੱਟੀਆਂ ਲੱਗਦੀਆਂ ਨੇ ਸਾਡਾ ਬੀਪੀ ਲੋ ਹੁੰਦਾ, ਬੈਲੈਂਸ ਹੋ ਜਾਂਦਾ।
ਹਾਂ, ਬੈਲੈਂਸ ਹੋ ਜਾਂਦਾ,
ਇਸ ਲਈ ਇਹ ਕਰੋ। ਦੂਜੇ ਨੰਬਰ ਤੇ ਚਿਹਰੇ ਤੇ ਜਦੋਂ ਤੁਸੀਂ ਉਲਟੀ ਕਰੋਗੇ ਤਾਂ ਪੂਰੇ ਦੇ ਪੂਰੇ ਖੂਨ ਦਾ ਜਿਹੜਾ ਸਰਕਲ ਆ ਉਹ ਚਿਹਰੇ ਤੇ ਆਊਗਾ।
ਹਾਂ, ਚਿਹਰੇ ਤੇ ਆ। ਅੱਛਾ, ਰੈਗੂਲਰ ਕਰਨਾ,
ਕਰੋ, ਨੁਕਸਾਨ ਹੀ ਕੋਈ ਨਹੀਂ।
ਨੁਕਸਾਨ ਕੋਈ ਆਪਣੇ ਆਪ ਆਵੇ ਜਾਂ ਕਿਵੇਂ?
ਜੋਗੀ ਕਰਦੇ ਨੇ ਜੀ।
ਉਲਟੀ ਜਾਂ ਉਂਗਲਾਂ ਨਾਲ ਹੀ ਜਿਵੇਂ ਕਰ ਉਂਗਲਾਂ।
ਨਹੀਂ, ਉਂਗਲਾਂ ਨਾਲ ਕਰੋ ਤੁਸੀਂ, ਨਿਰਜਲੀਕਰਨ ਕਰੋ
ਅੱਛਾ, 4 ਗਲਾਸ 5 ਜਿੰਨੇ ਪੀਣੇ ਪੀ।
ਜੀ। ਤੇ ਉਹ ਹਾਂ ਕੋਸਾ ਨਹੀਂ ਕਰ ਸਕਦੇ,
ਜੇ ਕੋਸਾ ਕਰ ਲਓ ਪਾਣੀ ਜਾਂ ਸਿੱਧਾ ਹੀ ਕੋਸਾ ਵੀ ਕਰ ਸਕਦੇ ਹੋ, ਕਈਆਂ ਨੂੰ ਨਹੀਂ ਆਉਂਦਾ ਉਲਟੀ, ਆਮ ਪਾਣੀ ਨਾਲ।
ਨਹੀਂ ਆਊਗੀ, ਆਊਗੀ ਜੀ, 2 ਦਿਨ ਤੋਂ ਬਾਅਦ ਆ ਜਾਓ, ਇੱਕ ਦਿਨ ਖਪਾ ਲਓਗੇ, ਆਊਗੀ, ਉਲਟੀ ਆਊਗੀ, ਕਿਉਂਕਿ ਸਰੀਰ ਤੁਹਾਡਾ ਸਭ ਤੋਂ ਪਿਆਰਾ ਮਿੱਤਰ ਆ।
ਠੀਕ ਠੀਕ ਹੈ, ਠੀਕ ਠੀਕ ਹੈ।
ਜਦੋਂ ਤੁਸੀਂ ਜਿਵੇਂ ਤੁਸੀਂ ਕਹੋਗੇ ਇਹ ਤੁਹਾਡੀ ਗੱਲ ਨੂੰ ਮੰਨੂਗਾ।
ਹਾਂ, ਉਂਗਲਾਂ ਨਾਲ ਜੇ ਜ਼ਖਮ ਹੋ ਜਾਂਦੇ ਆ ਕਈਆਂ ਦੇ ਉਹ।
ਨਹੀਂ ਹੁੰਦੇ ਜੀ, ਨਹੀਂ ਹੁੰਦੇ, ਨਹੀਂ ਹੁੰਦੇ।
ਅੱਛਾ, ਠੀਕ ਠੀਕ ਹੈ,
ਪਹਿਲਾਂ ਲੋਕ ਕੀ ਕਰਦੇ ਸੀ ਵੀ ਦਾਤਣ ਲੈਂਦੇ ਸੀ ਨਿੰਮ ਦੀ ਜਾਂ ਕਿਸੇ ਦੀ, ਉਹ ਗਲੇ 'ਚ ਮਾਰਦੇ ਸੀ, ਉਹ ਬਾਹਰ ਕੱਢਦੇ ਸੀ, ਔਰ ਬੀਪੀ ਹਾਈ ਨਹੀਂ ਹੁੰਦਾ ਸੀ,
ਉਹ ਬੈਸਟ ਸੀ। ਉਹ ਜੋ ਪਾਣੀ ਵੀ ਪੀਣ ਦੀ ਲੋੜ ਨਹੀਂ ਸੀ, ਆਹੀ ਗੰਦਗੀ ਨਿਕਲ ਜਾਂਦੀ ਸੀ।
ਪੇਟ ਗੰਦਗੀ ਨਿਕਲ ਜਾਂਦੀ। ਅੱਜ ਕੱਲ੍ਹ ਅਸੀਂ ਬੁਰਸ਼ ਕਰਦੇ ਹਾਂ, ਅਸੀਂ ਅੰਦਰਲਾ ਸਿਸਟਮ ਨਹੀਂ ਸਾਫ਼ ਕਰਦੇ।
ਉਹ ਦੋਸਤੋ, ਅਸੀਂ ਖੁਦ ਆਪਣੇ ਆਪ ਨੂੰ ਮਾਰ ਰਹੇ ਹਾਂ। ਅਸੀਂ ਜਿਹੜੀ ਮੌਤ ਹੈ ਨਾ ਆਪਣੇ ਨਾਲ ਬੰਨੀ ਫਿਰਦੇ ਹਾਂ, ਜਿਵੇਂ ਕਹਿੰਦੇ ਆ ਆਪ ਹੀ ਰੱਸੀ ਬੰਨ ਲਈ ਮੌਤ ਨੂੰ, ਤੇ ਸਰੀਰ ਨੂੰ ਅਸੀਂ ਖਤਮ ਕਰ ਰਹੇ ਹਾਂ ਖੁਦ ਹੀ।
ਜੀ ਜੀ ਜੀ
ਬਹੁਤ ਗੱਲਾਂ ਕਮਾਲ ਨੇ ਸਵਾਮੀ ਜੀ, ਇਹ ਗੱਲਾਂ ਤਾਂ ਕਦੇ ਸੁਣੀਆਂ ਹੀ ਨਹੀਂ।
ਜੀ। ਅੱਛਾ, ਹੁਣ ਭੈਣਾਂ ਨੂੰ ਹੁੰਦਾ ਵੀ ਸਾਡੇ ਚਿਹਰੇ ਚਮਕ ਜਾਣ, ਸਾਡੀਆਂ ਅੱਡੀਆਂ ਚਮਕ ਜਾਣ।
ਹਾਂ
ਅੱਡੀਆਂ ਤੇ ਚਿਹਰੇ ਦੀਆਂ ਭੈਣਾਂ ਬੜਾ ਖਿਆਲ ਰੱਖਦੀਆਂ ਨੇ।
ਹਾਂ, ਅੱਡੀਆਂ ਬਹੁਤ
ਇਸ ਲਈ ਛੋਟਾ ਜਿਹਾ ਫਾਰਮੂਲਾ, ਤੁਸੀਂ ਸਵੇਰੇ ਮਿੱਠਾ ਸੋਡਾ, ਬੇਕਿੰਗ ਪਾਊਡਰ, ਮਿੱਠਾ ਸੋਡਾ ਲਓ, ਥੋੜ੍ਹਾ ਜਿਹਾ ਭਿਓ, ਤੁਸੀਂ ਜਿੱਥੇ ਜਿੱਥੇ ਤੱਕ ਤੁਹਾਡੇ ਗੰਦਗੀ ਆ ਚਿਹਰੇ ਨੂੰ ਸਾਫ਼ ਕਰੋ, ਤੁਹਾਡਾ ਬਿਲਕੁਲ ਚਿਹਰਾ ਜਦੇ ਚਮਕ ਜੂ।
ਜੀ। ਹਾਂ ਹਾਂ ਹਾਂ, ਹੋਰ ਕੁਛ ਨਹੀਂ ਲਾਣਾ।
ਮੈਂ ਕਿਹਾ ਜੀ 5 ਮਿੰਟ ਦੇ ਵਿੱਚ ਅੱਡੀਆਂ ਤੁਹਾਡੀਆਂ ਜਿੰਨੀ ਮਰਜ਼ੀ ਮੈਲ ਆ ਮੈਂ ਲਾ ਸਕਦੇ ਹਾਂ ਜੀ, ਕੋਈ ਚਿੰਤਾ ਨਹੀਂ ਜੀ, ਪੀ ਸਕਦੇ ਹੋ।
ਹਾਂ, ਮੂੰਹ ਤੇ ਵੀ ਲਾ ਸਕਦੇ ਹੋ ਬੇਕਿੰਗ ਪਾਊਡਰ, ਕੋਈ ਨੁਕਸਾਨ ਤਾਂ ਨਹੀਂ ਹੋ ਜੂ?
2 ਜਾਂ 3 ਚੁਟਕੀਆਂ ਪਾਣੀ 'ਚ ਤੁਸੀਂ ਲਾਓਗੇ, ਤੁਹਾਡੇ ਚਿਹਰੇ ਚਮਕਣੇ ਸ਼ੁਰੂ ਹੋ ਜਾਣ।
ਬੇਕਿੰਗ ਸੋਡਾ 2 ਚੁਟਕੀ।
ਮੈਂ ਪਾਣੀ ਦੀ ਐਡੀ ਸ਼ੁੱਧੀ ਕਰਦਾ ਜੀ, ਸਾਡਾ ਪਾਣੀ ਵੀ ਸ਼ੁੱਧ ਨਹੀਂ ਨਾ।
ਅੱਛਾ, ਕਿੰਨੀ ਵਾਰ ਪੀ ਲਓ
3 ਵਾਰੀ ਤੁਸੀਂ ਪੀ ਸਕਦੇ ਹੋ, 2-2 ਚੁਟਕੀ, ਅੱਧਾ ਚਮਚਾ ਲਾਓਗੇ ਪੇਟ ਸਾਫ਼ ਕਰ ਦੂਗਾ ਉਹ, ਇੱਕ ਹੀ ਚੁਟਕੀ ਪਾ ਲਓ।
ਬੇਕਿੰਗ ਸੋਡਾ? ਦੋ ਦੋ ਚੁਟਕੀਆਂ, ਇੱਕ ਚੁਟਕੀ ਨਹੀਂ, ਇੱਕ ਇੱਕ ਚੁਟਕੀ ਪਾ ਲਓ ਬੇਸ਼ੱਕ, 4 ਵਾਰ ਪੀਂਦੇ ਹੋ, 5 ਵਾਰ ਪੀਂਦੇ ਹੋ, ਜਾਂ ਬੋਤਲ 'ਚ ਪਾ ਕੇ ਰੱਖ ਲਓ।
ਬਿਲਕੁਲ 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 ਬਿਲਕੁਲ।
ਸਵਾਮੀ, ਜੇ ਮੈਂ ਨਾਲ ਦੀ ਨਾਲ ਇਸ ਚੀਜ਼ ਨੂੰ ਕੰਪੇਅਰ ਕਰਾਂ, ਜਿਵੇਂ ਤੁਲਸੀ ਹੈ ਜਿਹੜੀ, ਤੁਲਸੀ ਵੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਛੋਟੀਆਂ ਛੋਟੀਆਂ ਸ਼ੀਸ਼ੀਆਂ ਬੜੀਆਂ ਮਹਿੰਗੀਆਂ ਆਉਣ ਲੱਗੀਆਂ।
ਜੀ।
ਉਹ ਤੁਲਸੀ ਦਾ ਕੰਮ ਵੀ ਇਹ ਬੇਕਿੰਗ ਸੋਡੇ ਵਾਲਾ ਹੋ ਸਕਦਾ ਕਿ ਵੀ ਚਿਹਰੇ ਤੇ ਚਮਕਾ ਜੂ, ਜਿਹੜਾ ਪਾਣੀ 'ਚ ਤੁਪਕਾ ਪਾਇਆ?
ਨਹੀਂ, ਅਸਲ ਦੇ ਵਿੱਚ ਜੋ ਅਸੀਂ ਘਰੇਲੂ ਵਰਤ ਸਕਦੇ ਹਾਂ ਨਾ, ਉਹ ਤਾਂ ਅਸੀਂ ਸ਼ਹਿਦ, ਮਿੱਠਾ ਸੋਡਾ, ਇਹਦਾ ਪੇਸਟ ਬਣਾ ਕੇ ਅਸੀਂ ਲਾ ਸਕਦੇ ਹਾਂ।
ਹਾਂ ਹਾਂਜੀ, ਹਾਂ, ਚਿਹਰੇ ਤੇ।
ਚਿਹਰੇ ਤੇ 5 ਜਾਂ 10 ਮਿੰਟ ਲਈ ਲਾਉਂਗੇ ਤਾਂ ਵਧੀਆ ਰਿਜ਼ਲਟ ਆਉਣਗੇ।
ਹਾਂ,
ਅਗਰ ਤੁਸੀਂ ਹੋਰ ਸਟਰੋਂਗ ਕਰਨਾ ਹੈ, ਇਹਦੇ ਵਿੱਚ ਐਲੋਵੇਰਾ ਦਾ ਰਸ।
ਹਾਂ, ਤਿੰਨ ਚੀਜ਼ਾਂ ਜਿਹੜੀਆਂ ਉਹ ਡੱਬੀਆਂ ਹੁੰਦੀਆਂ ਉਹ ਵੀ ਪਾ ਸਕਦੇ
ਤਿੰਨ ਚੀਜ਼ਾਂ ਬਣਾਓ, ਲੇਕਿਨ ਚੀਜ਼ਾਂ ਨੈਚੁਰਲੀ ਹੁਣ ਬਾਜ਼ਾਰ ਦੇ ਵਿੱਚ ਜੋ ਵੀ ਕੁਛ ਨਹੀਂ ਬਾਜ਼ਾਰ ਦਾ ਹੋਵੇ।
ਹੋ। ਬਾਜ਼ਾਰ ਦਾ ਕੁਛ ਨਾ ਹੋਵੇ। ਹਾਂ, ਐਲੋਵੇਰਾ ਵੀ ਘਰ ਦਾ ਹੋਵੇ।
ਬਿਲਕੁਲ, ਕਿਉਂਕਿ ਜਦੋਂ ਕੰਪਨੀਆਂ ਕਿਸੇ ਚੀਜ਼ ਨੂੰ ਨਿਰਮਿਤ ਕਰਦੀਆਂ ਨੇ, ਬਣਾਉਂਦੀਆਂ ਨੇ, ਉਹਦੇ ਵਿੱਚ ਉਹਦੇ ਪ੍ਰਾਣ ਖਤਮ ਹੋ ਜਾਂਦੇ।
ਸਵਾਮੀ ਜੀ, ਇਹ ਗਰੰਟੀ ਲੈਂਦੇ ਆ ਵੀ ਇਹ ਜਿਹੜੀਆਂ ਫੀਮੇਲਸ ਨੇ ਉਹ ਖੁਸ਼ ਹੋ ਜਾਣਗੀਆਂ ਫਾਰਮੂਲੇ ਨਾਲ।
ਬਹੁਤ ਸਾਰੇ ਭੈਣਾਂ ਨੇ ਕੀਤਾ ਵੀ ਹੋਣਾ, ਭੈਣਾਂ ਹੀ ਨੇ ਸਾਨੂੰ ਦੱਸ ਕੇ ਗਈਆਂ ਨੇ।
ਅੱਛਾ,
ਸਾਨੂੰ ਬਹੁਤ ਸਾਰੇ ਨੁਕਤੇ, ਕਿਉਂਕਿ ਜਿਹੜਾ ਆਪਣਾ ਆਯੁਰਵੇਦ ਆ, ਇਹਨੂੰ ਦਕਸ਼ਣੀ ਆਯੁਰਵੇਦ ਕਿਹਾ ਜਾਂਦਾ।
ਇਹਦਾ ਨੁਕਸਾਨ ਕਦੇ ਸੁਣਿਆ ਤੁਸੀਂ?
ਨਹੀਂ ਨਹੀਂ ਨਹੀਂ, ਪ੍ਰਕਿਰਤੀ, ਕਿਉਂਕਿ ਜਿਹਦੇ ਵਿੱਚ ਪ੍ਰਾਣ ਆ ਉਹ ਕਦੇ ਕੋਈ ਨੁਕਸਾਨ ਨਹੀਂ ਕਰਦਾ।
ਅੱਛਾ, ਬੇਕਿੰਗ ਸੋਡੇ 'ਚ ਮਤਲਬ ਆਪਾਂ ਸੋਚਦੇ ਹਾਂ ਨਾਲ ਪਾਣੀ ਦੇ ਵਿੱਚ, ਹਾਂ, natural ਚੀਜ਼।
ਇਹ ਨੈਚੁਰਲੀ ਜੀ। ਤੇ ਇਹ ਭੈਣਾਂ ਲਈ ਬਹੁਤ ਵਧੀਆ। ਸਾਨੂੰ ਜੋ ਨੁਕਤੇ ਸਾਨੂੰ ਮਿਲਿਆ ਕੋਈ ਸਾਧੂਆਂ ਤੋਂ,
ਚਿਹਰੇ ਤੇ ਜਿਵੇਂ ਕੋਈ ਲੱਖਾਂ ਰੁਪਏ ਦੀ ਆਪਾਂ ਗੱਲ ਸ਼ੁਰੂ ਕੀਤੀ ਵੀ ਕਰੀਮਾਂ ਲਾ ਲਾ ਕੇ ਚਿਹਰੇ ਖਰਾਬ ਵੀ ਹੁੰਦੇ, ਖਰਾਬ ਹੋ ਜਾਂਦੇ, ਤੇ ਕਿਹੜੀ ਕਰੀਮ ਕੋਈ ਘਰੇ ਬਣ ਸਕਦੀ ਹੈ ਛੋਟੀ?
ਚਿਹਰਾ ਖਰਾਬ ਕਰੋਗੇ ਜੀ।
ਜਿਵੇਂ ਕਹਿੰਦੇ ਆ, ਮੈਂ ਸੁਣਿਆ ਸੀਗਾ ਕੋਈ ਆ ਪਰਸੋਂ ਇੰਟਰਵਿਊ ਆ ਰਹੀ ਸੀਗੀ ਜਿਹੜੀ ਅਮਰ ਨੂਰੀ ਨੇ, ਉਹਨਾਂ ਦੀ ਇੰਟਰਵਿਊ ਆ ਰਹੀ ਸੀ। ਇੱਕ ਇੰਟਰਵਿਊ ਦੇ ਵਿੱਚ ਉਹ ਕਹਿੰਦੇ ਮੈਂ ਕਦੇ ਵੀ ਜ਼ਿੰਦਗੀ 'ਚ ਮੇਕਅਪ ਥੋੜ੍ਹਾ ਜਿਹਾ ਮੈਨੂੰ ਮਜਬੂਰੀ 'ਚ ਕਰਨਾ ਪਏ ਠੀਕ ਹੈ, ਨਹੀਂ ਮੈਂ ਬੇਸਣ ਤੇ ਦੁੱਧ ਯੂਜ਼ ਕਰਦੀ ਹਾਂ ਤਾਜ਼ਾ ਪਰਮਾਨੈਂਟ ਹੀ।
ਜੀ।
ਉਹਦਾ ਕੀ ਫਾਰਮੂਲਾ ਹੈ?
ਉਹ ਘਰੇਲੂ ਨੁਕਤਾ ਬਹੁਤ ਵਧੀਆ ਬਿਲਕੁਲ।
ਘਰੇਲੂ ਨੁਕਤੇ ਦੱਸੋ ਇੱਕ ਦੋ ਚਿਹਰੇ ਲਈ।
ਹਾਂ, ਤੁਸੀਂ 1 ਜਾਂ 2 ਚਮਚ ਬੇਸਣ ਲਓ। ਬੇਸਣ ਦੀ ਤਸੀਰ ਕੀ ਆ? ਠੰਡੀ।
ਅੱਛਾ ਜੀ,
ਉਹਦੇ ਵਿੱਚ 1 ਚਮਚ ਤੁਸੀਂ ਮਲਾਈ ਪਾਓ ਜਾਂ 2 ਚਮਚ ਤੁਸੀਂ ਦੁੱਧ ਪਾਓ।
ਹਾਂ ਹਾਂ, ਬਿਨਾਂ ਉਬਲਿਆ।
ਪਾਣੀ ਨਹੀਂ ਪਾਣਾ ਉਹਦੇ 'ਚ, ਪਾਣੀ ਨਹੀਂ, ਨਾ ਉਬਲਿਆ ਨਾ ਹੋਵੇ, ਕੱਚਾ ਹੋਵੇ।
ਠੀਕ ਹੈ, ਉਬਲਿਆ ਨਾ ਹੋਵੇ ਦੁੱਧ, ਠੀਕ ਹੈ, ਕੱਚਾ ਦੁੱਧ।
ਉਹਦੇ ਵਿੱਚ ਕੀ ਕਰਨਾ ਤੁਸੀਂ, 2 ਜਾਂ 3 ਚਮਚੇ ਸਿੱਧਾ ਐਲੋਵੇਰਾ ਲਓ, ਉਹਦਾ ਇੱਕ ਲੇਪ ਬਣਦਾ।
ਅੱਛਾ, ਠੀਕ ਹੈ,
ਤੁਸੀਂ ਚਿਹਰੇ ਤੇ ਜਿੱਥੇ ਮਰਜ਼ੀ ਲਗਾਓ, ਕੋਈ ਨੁਕਸਾਨ ਨਹੀਂ ਇਹਦਾ।
ਕਿੰਨੀ ਕੁ ਦੇਰ ਲਾ ਕੇ ਰੱਖੋ?
ਕਰੀਬ ਕਰੀਬ 10 ਜਾਂ 15 ਮਿੰਟ।
ਠੀਕ ਹੈ, ਬਹੁਤ ਸੋਹਣਾ ਨੁਸਖਾ ਦੱਸਿਆ।
ਹਾਂ, ਇਹ ਲਾਓਗੇ ਤਾਂ 10 ਮਿੰਟ ਬਾਅਦ, 15 ਦਿਨਾਂ ਮਿੰਟ ਬਾਅਦ ਤੁਸੀਂ ਧੋ ਲਓ, ਤੁਸੀਂ ਉਸੇ ਦਿਨ ਚਿਹਰਾ ਚਮਕ ਜਾਊ।
ਤੇ ਰੋਜ਼ ਲਾ ਸਕਦੇ, ਰੋਜ਼ ਲਾ ਸਕਦੇ। ਦੋਸਤੋ, ਕਿੰਨਾ ਸੋਹਣਾ ਨੁਸਖਾ ਹੈ, ਇਹ ਘਰੇਲੂ ਨੁਸਖਾ ਹੈ ਔਰ ਬਿਨਾਂ ਪੈਸੇ ਦੇ ਨੁਸਖਾ ਕਹਿ ਸਕਦੇ ਇਹਨੂੰ, ਕਿਉਂਕਿ ਐਲੋਵੇਰਾ ਵੀ ਘਰ ਦੇ ਵਿੱਚ ਮਿਲ ਜਾਂਦਾ, ਦੁੱਧ ਵੀ ਰੱਖਿਆ ਹੁੰਦਾ ਹੈ, ਬੇਸਣ ਵੀ ਪਿਆ।
ਅੱਛਾ, ਇਹ ਤੋਂ ਇੱਕ ਸਟੈਪ ਹੋਰ ਜਾਂਦਾ ਅੱਗੇ।
ਅੱਛਾ, ਅੱਗਾ ਚੰਗਾ ਜਿਹੜਾ
ਹਾਂ, ਚੰਗਾ ਕੀ ਆ, ਕਈਆਂ ਦੀਆਂ ਭੈਣਾਂ ਦੇ ਚਿਹਰਿਆਂ ਦੇ ਉੱਤੇ ਮੇਕਅਪ ਦੇ ਕਾਰਨ ਫੁੰਸੀਆਂ ਝਾਈਆਂ ਹੋ ਜਾਂਦੀਆਂ ਨੇ।
ਛਾਈਆਂ, ਹਾਂ,
ਠੀਕ ਹੈ ਜੀ। ਛਾਈਆਂ ਹੋਣ ਦੇ ਕਾਰਨ ਕੀ ਹੁੰਦਾ, ਕਈ ਵਾਰੀ ਜ਼ਖਮ ਵੀ ਹੋ ਜਾਂਦੇ ਨੇ, ਪਿੰਪਲਸ ਹੋ ਜਾਂਦੇ ਨੇ, ਕਿਉਂਕਿ ਉਹ ਗਰਮੀ ਹੁੰਦੀ ਹੈ।
ਅੱਛਾ ਜੀ।
ਤਾਂ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਸੀਸਮ ਜਿਹਨੂੰ ਅਸੀਂ ਪੰਜਾਬੀ 'ਚ ਟਾਹਲੀ ਕਹਿੰਦੇ ਹਾਂ, ਟਾਹਲੀ ਦੇ ਤੁਸੀਂ ਪੱਤੇ ਲਓ, ਉਹੀ ਤਿੰਨ ਚੀਜ਼ਾਂ ਦੇ ਵਿੱਚ ਪੇਸਟ ਬਣਾ ਲਓ।
ਹਾਂ ਹਾਂ ਹਾਂ, ਅੱਛਾ, ਚੌਥਾ ਹੋ ਜਾਏਗਾ ਇਹ ਇੰਗਰੀਡੀਐਂਟ।
ਤੁਹਾਡੀਆਂ ਤੁਸੀਂ ਉਹ ਜੋ ਜ਼ਖਮ ਨੇ ਤੁਹਾਡੇ, ਉਹਦਾ ਸਰੀਰ ਜਲ ਵੀ ਰਿਹਾ, ਚਿਹਰਾ ਜੋ ਜਲ ਰਿਹਾ ਹੈ, ਤਾਂ ਉਹ ਵੀ ਤੁਹਾਨੂੰ 2 ਜਾਂ 3 ਦਿਨ ਦੇ ਲੇਪ ਦੇ ਨਾਲ ਠੀਕ ਹੋ ਜਾਊਗਾ।
ਹਾਂ
ਇਹ ਗਰੰਟਡ ਆ
ਸਵਾਮੀ ਜੀ, ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਇਹ ਆਪਾਂ ਨੁਸਖੇ ਦੱਸੀ ਜਾ ਰਹੇ, ਆਪਣੀ ਦਵਾਈ ਕੌਣ ਲਊ?
ਜੀ। ਦਵਾਈ ਤਾਂ ਅੱਛਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਬੜੀ ਪਿਆਰੀ ਗੱਲ, ਮੈਂ ਬੜਾ ਫੈਨ ਹਾਂ ਉਹਨਾਂ ਮਹਾਂਪੁਰਖਾਂ ਦਾ, ਠੀਕ ਹੈ ਜੀ, ਰੱਬ ਰੂਪ ਤੇ ਜੀ। ਉਹ ਕਹਿੰਦੇ ਨੇ ਜਬ ਦਾਂਤ ਨਹੀਂ ਤੇ ਤਬ ਦੂਧ ਦਿਆ, ਜਦੋਂ ਬੱਚਾ ਪੈਦਾ ਹੁੰਦਾ ਦੰਦ ਨਹੀਂ ਹੁੰਦਾ, ਅਬ ਦਾਂਤ ਆ ਕੇ ਅੰਨ ਨਾ ਦੇਗਾ।
ਜੀ, ਵਾਹ, ਹਾਂ ਵਾਹ।
ਗੁਰੂ ਕਮਾ ਕੇ ਅਸੀਂ ਆਪਣੀ ਔਲਾਦ ਨੂੰ ਦੇਵਾਂਗੇ।
ਇਹਦਾ ਸਵਾਮੀ ਜੀ ਇੱਕ ਮਖੌਲ ਸੀਗਾ, ਅਸੀਂ ਤਾਂ ਤੁਸੀਂ ਮੈਂ ਤੁਹਾਡੀ ਭਾਵਨਾ ਦੇਖ ਹੀ ਲਈ ਹੈ।
ਹਾਂ ਜੀ
ਅਸੀਂ ਤਾਂ ਉਹ ਲੋਕ ਆ ਜਿਹੜੇ ਆਪਣੇ ਦਿਲ ਦੇ ਰੂਹ ਦੇ ਜਿਹੜੇ ਦਰਵਾਜ਼ੇ ਖੁੱਲ੍ਹੇ ਹੀ ਰੱਖੇ ਹੋਏ ਨੇ ਆਲਰੇਡੀ, ਹੈ ਨਾ, ਲੋਕਾਂ ਲਈ ਰੱਖੇ ਹੋਏ ਨੇ, ਆਪਣਿਆਂ ਲਈ ਰੱਖੇ ਨੇ, ਇਸ ਕਾਇਨਾਤ ਲਈ ਰੱਖੇ ਨੇ।
ਜੀ
ਤੇ ਹੋਰ ਕੋਈ ਨੁਸਖਾ ਜਿਹੜਾ ਐਸਾ ਹੋਵੇ ਆਦਮੀਆਂ ਲਈ ਜਿਹੜੇ ਰੋਜ਼ ਧੁੱਪ 'ਚ ਫਿਰਦੇ ਨੇ, ਸਾਰਾ ਦਿਨ ਕੰਮ ਕਾਰਾਂ ਤੇ ਜਾਂਦੇ ਨੇ, ਤੇ ਬਾਅਦ ਦੇ ਵਿੱਚ ਫੋਰਨ ਦੇ ਵਿੱਚ ਬੜੀ ਪ੍ਰੋਬਲਮ ਹੈ ਸਵਾਮੀ ਜੀ ਇਹ ਚਿਹਰੇ ਦੀ।
ਜੀ। ਚਿਹਰੇ ਦੀ ਉੱਥੇ ਵਿਟਾਮਿਨ ਡੀ ਦੀ ਕਮੀ
ਨਹੀਂ ਨਹੀਂ ਸਵਾਮੀ ਜੀ, ਜਿਹੜੀ ਨਾ ਉੱਥੇ ਧੁੱਪ ਹੈ, ਜਿਵੇਂ ਹੁਣ ਕੈਨੇਡਾ ਦੀ ਗੱਲ ਕਰੀਏ, ਤੁਸੀਂ 1 ਘੰਟੇ ਬਾਅਦ ਆਪਣੀ ਸ਼ਕਲ ਦੇਖ ਕੇ ਦਿਖਾਇਓ ਜਦੋਂ ਸੂਰਜ ਤੁਹਾਡੇ ਪੈ ਗਿਆ ਚਿਹਰੇ ਤੇ, ਉਹ ਕਿਉਂਕਿ ਟੈਨਿੰਗ ਹੋ ਜਾਂਦੀ ਹੈ, ਉਹਨੂੰ ਟੈਨਿੰਗ ਕਹਿੰਦੇ ਨੇ, ਪਿਗਮੈਂਟੇਸ਼ਨ ਕਹਿੰਦੇ ਨੇ।
ਜੀ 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 ਜੀ।
ਉਹਦੇ ਲਈ ਕੋਈ ਨੁਸਖਾ ਦੱਸੋ ਬਾਹਰਲੇ ਲੋਕਾਂ ਲਈ ਇਹ।
ਮਹਾਰਾਜ ਜੀ, ਉੱਥੇ ਚਮੜੀ ਦੀ ਸਮੱਸਿਆ ਸੂਰਜ ਦੇ ਜ਼ਿਆਦਾ ਤੇਜ਼ ਹੋਣ ਦੇ ਕਾਰਨ, ਠੀਕ ਹੈ ਜੀ।
ਹਾਂ, ਉਹੀ ਉਹੀ ਉਹੀ, ਹਾਂ
ਤੁਸੀਂ ਇੱਕ ਤਾਂ ਲੈਣਾ ਬੇਸਣ, ਬੇਸਣ ਦੇ ਵਿੱਚ ਤੁਸੀਂ ਉਹੀ 2 ਚਮਚ ਜਾਂ 3 ਚਮਚ ਦੁੱਧ ਪਾਉਣਾ ਜਾਂ ਮਲਾਈ ਪਾਉਣੀ, ਠੰਡੀ ਹੋਵੇ ਕਿਉਂਕਿ ਉਹ ਗਰਮੀ ਹੁੰਦੀ ਆ।
ਜੀ ਜੀ ਜੀ।
ਉਹਦੇ ਬਾਅਦ ਤੁਸੀਂ ਬ੍ਰਹਮੀ ਦਾ 1 ਜਾਂ 2 ਚਮਚ ਜਿੰਨਾ ਤੁਸੀਂ ਪੇਸਟ ਬਣਾਉਣਾ ਹੈ, ਉਹਦਾ ਪੇਸਟ ਬਣ ਜੂ।
ਅੱਛਾ ਜੀ,
ਇਹ ਖਾਸ ਕਰਕੇ ਭਾਈਆਂ ਦੇ ਲਈ।
ਇਹ ਬ੍ਰਹਮੀ ਕੀ ਹੁੰਦੀ ਹੈ? ਇਹ ਲਿਕੁਇਡ ਹੁੰਦਾ,
ਬ੍ਰਹਮੀ ਦਾ ਤੇਲ, ਹਾਂ, ਬ੍ਰਹਮੀ ਦਾ ਤੇਲ ਬਾਹਰ ਜਿੰਨੇ ਵੀ ਤੇਲ ਨਹੀਂ, ਬ੍ਰਹਮੀ ਠੰਡੀ ਹੁੰਦੀ ਆ, ਬ੍ਰਹਮੀ ਆਇਲ, ਬ੍ਰਹਮੀ ਤੇਲ ਲੈਣਾ ਤੁਸੀਂ ਚਿਹਰੇ ਦੇ ਉੱਤੇ ਸਵੇਰੇ ਸ਼ਾਮ 2 ਵਾਰੀ ਲਾਓ, 5-10 ਮਿੰਟ ਲਈ, ਠੀਕ ਹੈ ਜੀ।
ਤੇਲ ਆਉਂਦਾ? ਅੱਛਾ ਤੇਲ, ਮੈਂ ਸੋਚਿਆ ਪਾਣੀ ਵਾਂਗੂ ਹੁੰਦਾ। ਬ੍ਰਹਮੀ ਆਇਲ, ਅੱਛਾ, 2 ਵਾਰੀ ਲਾਓ, ਠੀਕ ਹੈ।
ਤੁਹਾਡੀ ਚਮੜੀ ਦੀ ਕੋਈ ਸਮੱਸਿਆ ਨਹੀਂ ਰਹੂਗੀ ਜਿਹੜੀ ਸੂਰਜ ਦੇ ਕਾਰਨ ਹੁੰਦੀ, ਸੂਰਜ ਦੇ, ਇਹ ਸੂਰਜ ਦੇ ਲਈ
ਹਾਂ, ਉਹ ਸੂਰਜ ਲਈ ਹੈ ਸਪੈਸ਼ਲੀ, ਇਹ ਤੁਹਾਡੀ ਪਿਗਮੈਂਟੇਸ਼ਨ ਲਈ, ਪਲੱਸ ਜਿਹੜਾ ਤੁਸੀਂ ਬਾਹਰ ਧੁੱਪ 'ਚ ਰਹਿੰਦੇ ਹੋ ਜਾਂ ਕੰਮ ਕਰਦੇ ਹੋ ਜਾਂ ਸਟ੍ਰੈਸ ਹੈ, ਉਹ ਸਾਰਾ ਕੁਝ ਤੁਹਾਡਾ ਇਹ ਉੱਡ ਜੂਗਾ।
ਜੀ ਜੀ।
ਤੇ ਸਵਾਮੀ ਜੀ ਆਪਾਂ ਇਜਾਜ਼ਤ ਲਈਏ ਆਪਣੇ ਦਰਸ਼ਕਾਂ ਤੋਂ, ਜੇ ਕੋਈ ਹੋਰ ਗੱਲ ਦੱਸਣਾ ਚਾਹੋਗੇ ਤਾਂ ਦੱਸ ਦਿਓ। ਬਹੁਤ ਬਹੁਤ ਸ਼ੁਕਰੀਆ ਜੀ।